ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਮਾਰਕੀਟ ਤੋਂ ਵੀ ਵਧੀਆ ਘਰ ਵਿੱਚ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਲਕੁਲ ਸਸਤੇ ਵਿੱਚ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਫਰੈਂਡ। ਇਸ ਵਾਸਤੇ ਮੈਂ ਲੌਕੀ ਲੈ ਲਈ ਇੱਥੇ, ਯਾਨੀ ਕਿ ਘੀਆ ਲਿਆ ਮੈਂ, ਤੁਸੀਂ ਲੌਕੀ ਵੀ ਲੈ ਸਕਦੇ ਹੋ। ਤੇ ਇਹਨਾਂ ਦੋਵਾਂ ਨੂੰ ਮੈਂ ਛਿੱਲ ਲਿਆ ਚੰਗੀ ਤਰ੍ਹਾਂ। ਇਹ 800 ਗ੍ਰਾਮ ਦੇ ਕਰੀਬ ਹੈਗੇ ਨੇ ਤੇ ਇਹਨਾਂ ਨੂੰ ਛਿੱਲ ਕੇ ਮੈਂ ਧੋ ਲਿਆ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੀਸਾਂ ਵਿੱਚ ਕੱਟ ਲਵਾਂਗੇ ਤੇ ਜਿਹੜਾ ਵਿੱਚ ਦਾ ਭਾਗ ਹੈ ਵਾਈਟ ਵਾਲਾ, ਇਹਨੂੰ ਆਪਾਂ ਕੱਢ ਦੇਵਾਂਗੇ, ਇਹ ਆਪਾਂ ਯੂਜ਼ ਨਹੀਂ ਕਰਾਂਗੇ। ਤੁਸੀਂ ਇਹਦੀ ਥਾਂ ਤੇ ਲੌਕੀ ਵੀ ਲੈ ਸਕਦੇ ਹੋ, ਪਰ ਲੌਕੀ ਜਾਂ ਘੀਆ ਜੋ ਵੀ ਲਓ ਤੁਸੀਂ, ਬਹੁਤ ਜ਼ਿਆਦਾ ਕੱਚਾ ਨਹੀਂ ਹੋਣਾ ਚਾਹੀਦਾ। ਤੇ ਇਹਨਾਂ ਸਾਰਿਆਂ ਨੂੰ ਪੀਸਾਂ ਨੂੰ ਮੈਂ ਕੱਟ ਲਿਆ ਤੇ ਹੁਣ ਆਪਾਂ ਕਰਾਂਗੇ ਕੱਦੂਕਸ। ਕੱਦੂਕਸ ਬਹੁਤ ਜਿਹੜੇ ਵੱਡੇ ਛੇਦ ਹੁੰਦੇ ਉਹਦੇ ਨਾਲ ਨਹੀਂ ਕਰਨਾ, ਮੀਡੀਅਮ ਵਾਲਾ ਕਰਨਾ ਹੈ। ਇਸ ਤਰੀਕੇ ਨਾਲ ਆਪਾਂ ਪੂਰੀ ਲੌਕੀ ਦੀ ਕੱਦੂਕਸ ਕਰਕੇ ਤਿਆਰ ਕਰ ਲਵਾਂਗੇ ਇਸ ਤਰੀਕੇ ਨਾਲ। ਤੇ ਪੂਰਾ ਕੱਦੂਕਸ ਕਰਕੇ ਮੈਂ ਰੱਖ ਲਿਆ। ਤੇ ਹੁਣ ਆਪਾਂ ਗੈਸ ਚਾਲੂ ਕਰਾਂਗੇ ਤੇ ਇੱਥੇ ਚੜਾਵਾਂਗੇ ਇੱਕ ਕੜਾਈ ਵਿੱਚ 1 ਲੀਟਰ ਦੁੱਧ ਤੇ ਦੁੱਧ ਨੂੰ ਆਪਾਂ ਗਰਮ ਕਰਾਂਗੇ ਇੱਕ ਉਬਾਲਾ ਆਉਣ ਤੱਕ। ਤੇ ਜਦੋਂ ਇੱਕ ਉਬਾਲਾ ਆ ਜਾਵੇ ਤੇ ਉਦੋਂ ਪਾਵਾਂਗੇ ਆਪਾਂ ਜਿਹੜੀ ਕੱਦੂਕਸ ਕਰਕੇ ਰੱਖੀ ਹੋਈ ਸੀ ਲੌਕੀ ਉਹ। ਤੇ ਇਹਦਾ ਆਪਾਂ ਪਾਣੀ ਨਹੀਂ ਨਿਚੋੜਨਾ ਬਿਲਕੁਲ ਵੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਮੀਡੀਅਮ ਫਲੇਮ ਤੇ ਆਪਾਂ 8-10 ਮਿੰਟ ਤੱਕ ਪੱਕਣ ਦੇਵਾਂਗੇ। ਤੇ ਫਰੈਂਡ, 10 ਮਿੰਟਾਂ ਬਾਅਦ ਇਹਨੂੰ ਦੇਖਦੇ ਹਾਂ ਆਪਾਂ। ਦੇਖਿਓ, ਥੋੜਾ ਜਿਹਾ ਦੁੱਧ ਵੀ ਘੱਟ ਗਿਆ ਏ ਤੇ ਗਾੜਾ ਵੀ ਹੋ ਗਿਆ। ਤੇ ਹੁਣ ਪਾਵਾਂਗੇ ਆਪਾਂ ਚੀਨੀ। ਖੰਡ ਤੁਸੀਂ ਆਪਣੇ ਇੱਛਾ ਅਨੁਸਾਰ ਪਾ ਸਕਦੇ ਹੋ। ਤੇ ਇੱਥੇ ਮੈਂ ਅੱਧੇ ਕੱਪ ਤੋਂ ਥੋੜੀ ਜਿਹੀ ਜ਼ਿਆਦਾ ਖੰਡ ਲਈ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਚੀਨੀ ਪਾਉਣ ਤੋਂ ਬਾਅਦ 5 ਕੁ ਮਿੰਟ ਆਪਾਂ ਹੋਰ ਪਕਾਵਾਂਗੇ। ਤੇ 5 ਮਿੰਟਾਂ ਬਾਅਦ ਇਹਨੂੰ ਆਪਾਂ ਇਹਦੇ ਵਿੱਚ ਮਲਾਈ ਐਡ ਕਰਾਂਗੇ। ਅੱਧੇ ਕੱਪ ਤੋਂ ਥੋੜੀ ਜਿਹੀ ਜ਼ਿਆਦਾ ਮੈਂ ਇੱਥੇ ਮਲਾਈ ਲਈ ਹੈ। ਜੇਕਰ ਤੁਹਾਡੇ ਕੋਲ ਮਲਾਈ ਨਾ ਹੋਵੇ ਤਾਂ ਤੁਸੀਂ ਇਹਨੂੰ 5-7 ਮਿੰਟ ਹੋਰ ਪਕਾ ਲਿਆ ਜੇ, ਜਾਂ ਫਿਰ ਥੋੜਾ ਜਿਹਾ ਦੁੱਧ ਵੀ ਜ਼ਿਆਦਾ ਲੈ ਸਕਦੇ ਹੋ। ਤੇ ਮਲਾਈ ਘੁਲਣ ਤੱਕ ਮੈਂ ਇਹਨੂੰ ਪਕਾਇਆ ਹੈ 2 ਕੁ ਮਿੰਟ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ ਸਾਈਡ ਤੇ। ਤੇ ਠੰਡਾ ਹੋ ਚੁੱਕਿਆ ਹੈ। ਤੇ ਹੁਣ ਆਪਾਂ ਐਡ ਕਰਾਂਗੇ ਫੂਡ ਕਲਰ। ਇੱਥੇ ਮੈਂ ਗ੍ਰੀਨ ਫੂਡ ਕਲਰ ਲਿਆ ਹੈ, ਕਿਉਂਕਿ ਆਪਾਂ ਲੋਕੀ ਦੀ ਆਈਸਕ੍ਰੀਮ ਬਣਾਉਣ ਲੱਗੇ ਹਾਂ, ਇਸ ਵਾਸਤੇ ਮੈਂ ਗ੍ਰੀਨ ਕਲਰ ਲਿਆ। ਤੇ ਕਲਰ ਬਹੁਤਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਹੁਣ ਪਾਵਾਂਗੇ ਇਹਦੇ ਵਿੱਚ ਵਨੀਲਾ ਐਸੈਂਸ। ਇਹ ਮਾਰਕੀਟ ਆਮ ਮਿਲ ਜਾਂਦਾ ਹੈ। ਤੇ ਇਹਦੀ 6-7 ਬੂੰਦਾਂ ਆਪਾਂ ਪਾਣੀ ਹੈ, ਬਹੁਤ ਜ਼ਿਆਦਾ ਇਹ ਵੀ ਨਹੀਂ ਯੂਜ਼ ਕਰਨਾ, ਨਹੀਂ ਤਾਂ ਲੋਕੀ ਦੀ ਇਹ ਆਈਸਕ੍ਰੀਮ ਵਿੱਚ ਕੜਵਾਹਟ ਆ ਜਾਏਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਹ ਮਿਕਸਚਰ ਹੈ ਬਿਲਕੁਲ ਠੰਡਾ ਹੈ। ਤੇ ਹੁਣ ਮਿਕਸੀ ਜਾਰ ਵਿੱਚ ਪਾ ਕੇ ਆਪਾਂ ਬਾਰੀਕ ਪੀਸ ਲਵਾਂਗੇ।
ਤੇ ਇਹਨੂੰ ਮੈਂ ਬਾਰੀਕ ਕਰ ਲਿਆ ਬਿਲਕੁਲ। ਤੁਸੀਂ ਚਾਹੋ ਤਾਂ ਇਹਨੂੰ ਸ਼ੇਕ ਦੇ ਰੂਪ ਵਿੱਚ ਵੀ ਪੀ ਸਕਦੇ ਹੋ, ਯਾਨੀ ਕਿ ਬਰਫ਼ ਪਾ ਕੇ। ਤੇ ਹੁਣ ਆਪਾਂ ਇੱਕ ਬਰਤਨ ਵਿੱਚ ਇਹਨੂੰ ਪਾਵਾਂਗੇ ਫ੍ਰੀਜ਼ਰ ਵਿੱਚ ਰੱਖਣ ਵਾਸਤੇ। ਤੇ ਇਹ ਕੁਲਫੀ ਵੀ ਆਪਾਂ ਜਮਾ ਲੈਂਦੇ ਆ, ਇਹਦੀ ਕੁਲਫੀ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਇਸ ਤਰੀਕੇ ਨਾਲ 1 ਲੀਟਰ ਦੁੱਧ ਵਿੱਚ ਤੇ 800 ਗ੍ਰਾਮ ਲੌਕੀ ਵਿੱਚ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਆਈਸਕ੍ਰੀਮ ਬਣ ਕੇ ਤਿਆਰ ਹੋ ਜਾਏਗੀ। ਤੇ ਬਾਕੀ ਦੀ ਬਚੀ ਹੋਈ ਆਪਾਂ ਇੱਕ ਕਟੋਰੀ ਵਿੱਚ ਪਾਵਾਂਗੇ ਤੇ ਇਹਨਾਂ ਸਾਰੀਆਂ ਨੂੰ 12 ਘੰਟੇ ਵਾਸਤੇ ਆਪਾਂ ਰੱਖ ਦੇਵਾਂਗੇ ਫ੍ਰੀਜ਼ਰ ਵਿੱਚ। ਤੁਸੀਂ ਐਲੂਮੀਨੀਅਮ ਫੋਇਲ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਉੱਤੇ ਢੱਕਣ ਲਾ ਕੇ ਆਪਾਂ ਰੱਖ ਦੇਵਾਂਗੇ 12 ਘੰਟੇ ਵਾਸਤੇ। ਤੇ ਇਹ 12 ਘੰਟੇ ਬਾਅਦ ਪੂਰੀ ਤਰੀਕੇ ਨਾਲ ਜੰਮ ਚੁੱਕੀ ਹੈ ਤੇ ਬਹੁਤ ਹੀ ਸੌਫਟ ਤੇ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਮੂੰਹ ਵਿੱਚ ਘੁਲਣ ਵਾਲੀ ਇਹ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਫਰੈਂਡਸ, ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਤੇ ਬਿਨਾਂ ਜ਼ਿਆਦਾ ਕੈਮੀਕਲ ਤੋਂ ਇਹ ਰੈਸਪੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਹੀ ਹੈਲਦੀ। ਤੇ ਉੱਤੋਂ ਆਪਾਂ ਬਦਾਮ ਵਗੈਰਾ, ਡਰਾਈ ਫਰੂਟ ਕੋਈ ਵੀ ਪਾ ਸਕਦੇ ਹਾਂ। ਤੇ ਜਿਹੜੀ ਆਪਾਂ ਦੂਜੀ ਜਮਾਈ ਸੀ, ਉਹ ਵੀ ਮੈਂ ਕੱਢ ਲਈ ਹੈ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਆਈਸਕ੍ਰੀਮ ਬਣੀ ਹੈ।